ਬੰਦ ਕਰਨਾ ਆ। ਉਹ ਬੰਦ ਕਰ ਭਾਜੀ, ਬੰਦ ਕਰ। ਮੋਟਰਸਾਈਕਲ ਵਗੈਰਾ ਲਾ ਲਾ।
ਨਾਰੇਬਾਜ਼ੀ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਐਸਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਬਾਬਾ ਜੀ, ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਾਰਨ ਰਹੇ ਅੱਜ ਟਿੱਬਾ ਥਾਣੇ ਦੇ ਬਾਹਰ ਬੈਠੇ ਹੋ?
ਇੱਥੇ ਇੱਕ ਪੰਚਮ ਪੰਡਤ ਨਾਮ ਦਾ ਬੰਦਾ ਹੈ ਜੋ ਬਿਹਾਰੀ ਹੈ। ਸੋ ਪਹਿਲਾਂ ਵੀ ਉਹ ਹਰਕਤਾਂ ਇੱਦਾਂ ਮਾੜੀਆਂ ਚੰਗੀਆਂ ਕਰਦਾ ਰਹਿੰਦਾ। ਸੋ ਇਸ ਵਾਰੀ ਉਹਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਇੱਕ ਵੀਡੀਓ ਸੀਗੀ, ਉਹਨੂੰ ਵਾਇਰਲ ਕੀਤਾ ਤੇ ਪਹਿਲਾਂ ਪਹਿਲਾਂ ਵੀ ਉਹਨਾਂ ਦੀ ਕਈ ਇਸ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਰਹੀਆਂ ਆ। ਸੋ ਇਹਦੇ ਵਿਰੋਧ ਦੇ ਵਿੱਚ ਅਸੀਂ ਸਾਰੇ ਬੈਠੇ ਹਾਂ। ਦੋ ਤਿੰਨ ਦਿਨ ਹੋ ਗਏ ਸੀਗੇ ਪੁਲਿਸ ਦੇ ਇੱਥੇ ਥਾਣੇ ਚੱਕਰ ਕੱਟਦਿਆਂ ਨੂੰ ਤੇ ਕਾਰਵਾਈ ਨਹੀਂ ਸੀ ਹੋ ਰਹੀ। ਸੋ ਆ ਸਾਰੇ ਭਰਾ ਇਸੇ ਵਿਸ਼ੇ ਦੇ ਉੱਤੇ ਇਕੱਠੇ ਹੋਏ।
ਅੱਛਾ ਜੀ, ਕਿਸ ਤਰ੍ਹਾਂ ਮਤਲਬ ਕਿ ਦੇਖਦੇ ਹੋ ਕਿ ਕਾਰਵਾਈ ਨਾ ਹੋਣਾ, ਕਿਸੇ ਵੀ ਧਰਮ ਦੇ ਪ੍ਰਤੀ ਕੋਈ ਵੀ ਟਿੱਪਣੀ ਕਰ ਦੇਵੇ?
ਦੇਖੋ, ਸਾਡੇ ਜਥੇਦਾਰ ਸਾਹਿਬ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਇੱਕ ਗੱਲ ਆਖਦੇ ਹੁੰਦੇ ਆ, ਕਹਿੰਦੇ ਵੀ ਇੱਥੇ ਸਿੱਖ ਸਾਰੇ ਗੁਲਾਮ ਨੇ, ਤੇ ਮੈਂ ਉਸ ਗੱਲ ਨਾਲ ਉਹਨਾਂ ਦੀ ਨਾਲ ਸੌ ਪਰਸੈਂਟ ਸਹਿਮਤ ਹਾਂ। ਜੇ ਗੁਲਾਮ ਨਾ ਹੁੰਦੇ ਤੇ ਗੁਰਬਚਨੇ ਨੇ ਜੋ ਉੱਨੀ ਸੌ ਅਠੱਤਰ ਦੇ ਵਿੱਚ ਸਾਡੇ ਤੇਰਾਂ ਸਿੰਘਾਂ ਨੂੰ ਸ਼ਹੀਦ ਕੀਤਾ ਸੀ ਅੰਮ੍ਰਿਤਸਰ ਦੇ ਵਿੱਚ, ਉਹਦਾ ਇਨਸਾਫ ਅੱਜ ਤੱਕ ਨਹੀਂ ਮਿਲਿਆ। ਚੁਰਾਸੀ ਦਾ ਇਨਸਾਫ ਅੱਜ ਤੱਕ ਨਹੀਂ ਮਿਲਿਆ। ਤੇ ਇਹ ਵੀ ਤੁਸੀਂ ਆਹ ਦੇਖ ਹੀ ਰਹੇ ਹੋ, ਜੇ ਇਹੀ ਕੋਈ ਸਿੱਖ ਹੁੰਦਾ ਤੇ ਪਹਿਲਾਂ ਉਹਨੂੰ ਬੰਦ ਕਰਨਾ ਸੀ, ਬਾਅਦ ਵਿੱਚ ਪਰਚਾ ਹੋਣਾ ਸੀ। ਤੇ ਇੱਥੇ ਇਹ ਉਡੀਕ ਪਤਾ ਨਹੀਂ ਕਿਸ ਚੀਜ਼ ਦੀ ਹੋ ਰਹੀ ਹੈ।
ਲੱਗਦਾ ਕਿ ਇੱਕ ਪ੍ਰੋਟੈਸਟ ਦੇ ਨਾਲ ਹੀ ਕੋਈ ਕਾਰਵਾਈ ਹੋਏਗੀ ਕਿ ਇੱਥੇ ਜੇ ਆਪਾਂ ਬੈਠਾਂਗੇ ਤਾਂ ਹੀ ਕੋਈ ਕਾਰਵਾਈ ਹੋਏਗੀ?
ਦੇਖੋ, ਹੋਰ ਕੋਈ ਰਾਹ ਨਹੀਂ ਬਚਦਾ ਆਪਣੇ ਕੋਲੇ। ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਕੁਝ ਹੋ ਰਿਹਾ ਹੈ। ਤੇ ਹੁਣ ਜੇ ਕਾਰਵਾਈ ਕਰੇ ਪ੍ਰਸ਼ਾਸਨ ਤੇ ਇਹਨਾਂ ਦਾ ਸਾਰਿਆਂ ਦਾ, ਸਿੰਘਾਂ ਦੇ ਜਿੰਨੇ ਵੀ ਸਾਡੇ ਨਾਲ ਬੈਠੇ ਆ, ਚਲੋ ਇਹਨਾਂ ਦਾ ਜਿਹੜਾ ਗੁੱਸਾ ਜਾਂ ਕ੍ਰੋਧ ਆ ਸ਼ਾਂਤ ਹੋ ਜਾਊਗਾ। ਪਰ ਨਾ ਕਾਰਵਾਈ ਹੋਣ ਦੇ ਕਾਰਨ ਸਾਰਿਆਂ ਦੇ ਮਨ ਨੂੰ ਠੇਸ ਪਹੁੰਚੀ ਹੈ ਤੇ ਇਹ ਪ੍ਰੋਟੈਸਟ ਖਤਮ ਨਹੀਂ ਹੋਣਾ, ਇਹ ਗਾਂਹ ਗਾਂਹ ਵਧਣਾ ਹੀ ਹੈ। ਜੇ ਪੁਲਿਸ ਕਾਰਵਾਈ ਨਾ ਕਰੇਗੀ ਤੇ ਹੋਰ ਕ੍ਰੋਧ ਸਾਡਾ ਵਧਣਾ ਹੀ ਹੈ। ਹਾਂਜੀ, ਬਿਲਕੁਲ ਜੀ, ਵੱਡੇ ਲੈਵਲ ਤੇ ਜਾਊਗਾ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਆਇਆ, ਬਲਵਿੰਦਰ ਸਿੰਘ ਖਾਲਸਾ ਮਾਛੀਵਾੜਾ ਤੋਂ। ਜਥੇਦਾਰ ਬਲਵਿੰਦਰ ਸਿੰਘ ਸੋੜਾ ਖੰਨਾ ਦੀ ਅਗਵਾਈ ਵਿੱਚ ਅਸੀਂ ਆ ਕੇ ਸਿੱਖ ਸੰਗਤਾਂ ਵਿੱਚ ਹਾਜ਼ਰੀ ਭਰੀ ਆ, ਜੋ ਕਿ ਪੰਡਮ ਜੋ ਕਿ ਪੰਡਤ ਵੱਲੋਂ ਇਹ ਘਿਨਾਉਣੀ ਹਰਕਤ ਕੀਤੀ ਗਈ ਆ, ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ। ਸਾਡੀ ਇਹੀ ਸਿੱਖ ਸੰਗਤ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸੰਗਤ ਇੱਥੇ ਪਹੁੰਚੇ। ਜੋ ਉਹਨਾਂ ਨੇ ਜਰਨੈਲ ਸਿੰਘ ਬਾਰੇ ਬੋਲਿਆ ਆ, ਜੇ ਇਹੀ ਸਿੱਖ ਸੰਗਤ ਉਹਨਾਂ ਬਾਰੇ ਬੋਲਦੀ ਤਾਂ ਉਹ ਵੀ ਭੜਕਦੇ ਇੱਦਾਂ ਹੀ ਆ ਨਾ, ਜਿਵੇਂ ਹੁਣ ਅਸੀਂ ਭੜਕਦੇ ਹਾਂ, ਇੱਥੇ ਧਰਨੇ ਲਾ ਕੇ ਬੈਠੇ ਹਾਂ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਵੱਧ ਤੋਂ ਵੱਧ ਪਰਚੇ ਕੀਤੇ ਜਾਣ, ਜੋ ਉਹ ਅੱਗੇ ਤੋਂ ਕਿਸੇ ਨਾਲ ਇੱਦਾਂ ਦੀ ਘਿਨਾਉਣੀ ਹਰਕਤ ਨਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਤੁਸੀਂ ਥਾਣੇ ਤੋਂ ਇਲਾਵਾ ਸਾਈਬਰ ਸੈੱਲ 'ਚ ਵੀ ਕੰਪਲੇਂਟ ਦਿੱਤੀ ਹੈ ਕਿ ਨਹੀਂ?
ਨਹੀਂ, ਇਸ ਬਾਰੇ ਸਾਨੂੰ ਕੋਈ ਪਤਾ ਜੀ। ਹਾਂਜੀ।
ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਤੁਸੀਂ ਸਾਰੀ ਘਟਨਾ ਤੋਂ ਤਾਂ ਜਾਣੋ ਹੀ ਆ, ਹੁਣ ਐਸ ਐਚ ਓ ਸਾਹਿਬ ਨੂੰ ਮਿਲੇ ਸੀਗੇ ਤੇ ਐਸ ਐਚ ਓ ਸਾਹਿਬ ਨੇ ਹੁਣ ਇਹ ਕਿਹਾ ਵੀ ਡੀ ਏ ਲੀਗਲ ਨੂੰ ਅਸੀਂ ਰਿਪੋਰਟ ਬਣਾ ਕੇ ਭੇਜੀ ਹੋਈ ਹੈ ਤੇ ਛੇਤੀ ਤੋਂ ਛੇਤੀ ਕਾਰਵਾਈ ਕਰਾਉਣ ਦਾ ਆਸ਼ਵਾਸਨ ਦਿੱਤਾ ਸਾਨੂੰ। ਤੇ ਪਰ ਅਸੀਂ ਫਿਰ ਵੀ ਇਹ ਬੇਨਤੀ ਕਰਦੇ ਹਾਂ ਸਾਰੇ ਸਿੰਘ ਭਰਾਵਾਂ ਨੂੰ ਵੀ ਵੱਧ ਤੋਂ ਵੱਧ ਇੱਥੇ ਪਹੁੰਚਣ ਟਿੱਬਾ ਰੋਡ ਥਾਣੇ ਤੇ ਆਪਾਂ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਉਣੀ ਹੈ। ਪਹਿਲਾਂ ਵੀ ਬਹੁਤ ਸਾਰੀਆਂ ਘਟਨਾ ਸਾਡੇ ਸਿੱਖ ਸਮਾਜ ਦੇ ਖਿਲਾਫ ਹੋ ਚੁੱਕੀਆਂ ਹੈ ਤੇ ਜਿਹੜੀਆਂ ਗਾਂਹ ਤੋਂ ਹੁਣ ਨਾ ਹੋਣ।
ਤੁਸੀਂ ਕੀ ਮੰਗ ਕਰਦੇ ਹੋ, ਕਿਹੜਾ ਪਰਚਾ ਹੋਣਾ ਚਾਹੀਦਾ ਤੇ ਪੁਲਿਸ ਨੇ?
ਦੋ ਸੌ ਪਚਾਨਵੇਂ ਦਾ ਔਰ ਸਿੱਖ ਸੰਗਤ ਦਾ ਜਿਹੜਾ ਮਨ ਭੜਕਾਇਆ ਆ, ਠੀਕ ਹੈ ਜੀ, ਉਹਦੇ ਜੋ ਵੀ ਉਹਦੀ ਧਾਰਾਵਾਂ ਲੱਗਦੀਆਂ ਨੇ ਉਹ ਸਾਰੀਆਂ ਲਾ ਕੇ ਇਸ ਸ਼ਖਸ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਤਾਂ ਇੱਥੋਂ ਤੱਕ ਕਹਾਂਗਾ ਵੀ ਇਹਨੂੰ ਪਹਿਲਾਂ ਅਰੈਸਟ ਕਰਕੇ ਬੰਦ ਕੀਤਾ ਜਾਵੇ ਤਾਂ ਕਿ ਉਹ ਕੋਈ ਹੋਰ ਨਾ ਕਿਤੇ ਕੋਈ ਇੱਦਾਂ ਦੀ ਹਰਕਤ ਕਰ ਦੇਵੇ ਕਿ ਜੋ ਚੀਜ਼ ਹੁਣ ਤੱਕ ਨਹੀਂ ਹੋਈ ਕਿਤੇ ਉਹ ਹੋ ਜੇ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥਾਣੇ ਦੇ ਬਾਹਰ ਧਰਨਾ ਲਗਾਇਆ।
ਦੇਖੋ, ਇਹ ਨਾ ਕੱਲ੍ਹ ਇੱਕ ਸਾਡੇ ਕੋਲ ਮਾਮਲਾ ਆਇਆ ਸੀ, ਕੋਈ ਇੱਥੇ ਪੰਚਮ ਪੰਡਤ ਆ, ਕੋਈ ਵੀਡੀਓ ਆਈ ਸੀ ਕਿਸੇ ਬਾਹਰਲੀ ਕੰਟਰੀ ਤੋਂ ਆਈ ਆ। ਉਹਨੇ ਕਿਤੇ ਆਪਣੇ ਆਪਣੇ ਫੇਸਬੁੱਕ ਅਕਾਊਂਟ 'ਤੇ ਅਪਲੋਡ ਕਰਕੇ ਕਿਤੇ ਉਹਨੂੰ ਵਾਇਰਲ ਕਰ ਦਿੱਤੀ ਅਤੇ ਬਾਅਦ ਵਿੱਚ ਉਹਨੇ ਫਿਰ ਮਾਫੀ ਮੰਗੀ ਆ, ਕਹਿੰਦਾ ਵੀ ਮੇਰੇ ਕਿਤੇ ਬੱਚੇ ਨੇ ਮਤਲਬ ਇਹ ਕਰ ਦਿੱਤੀ ਆ ਵਾਇਰਲ, ਕਿਤੇ ਉਹ ਬੱਚੇ ਕੋਲ ਹੋ ਗਈ ਗਲਤੀ ਨਾਲ, ਉਹਨੇ ਮਾਫੀ ਮੰਗੀ ਆ। ਬਾਕੀ ਇਹਦੇ ਵਿੱਚ ਦੇਖੋ, ਜਿਹੜੀ ਤਫਤੀਸ਼ ਕੀਤੀ ਆ, ਉਹ ਆਪਣੇ ਮੂੰਹੋਂ ਤਾਂ ਕੁਝ ਬੋਲਦਾ ਨਹੀਂ, ਜਾਂ ਤਾਂ ਕੋਈ ਉਹ ਸੰਤਾਂ ਜੀ ਬਾਰੇ ਕੋਈ ਮੂੰਹੋਂ ਬੋਲੇ ਕੁਝ, ਮੂੰਹੋਂ ਤਾਂ ਕੁਝ ਬੋਲਦਾ ਨਹੀਂ ਹੈ। ਅਤੇ ਇੱਕ ਉਹਨੇ ਅੱਗੇ ਫਾਰਵਰਡ ਕੀਤੀ ਆ, ਉਹ ਜੁਰਮ ਤਾਂ ਇਹੀ ਬਣਦਾ ਨਾ ਫਾਰਵਰਡ ਕਰਨ ਦਾ ਹੀ। ਅਤੇ ਇਸ ਸੰਬੰਧੀ ਅਸੀਂ ਇੱਕ ਰਿਪੋਰਟ ਬਣਾ ਕੇ ਅਤੇ ਆਪਣੇ ਮਾਨਯੋਗ ਸੀ ਪੀ ਸਾਹਿਬ ਨੂੰ ਭੇਜਦੇ ਹਾਂ, ਜਿਹੜੇ ਡੀ ਏ ਲੀਗਲ ਦੀ ਰਾਏ ਲੈ ਕੇ ਜੋ ਵੀ ਕਾਰਵਾਈ ਬਣਦੀ ਉਹ ਕੀਤੀ ਜਾਵੇ।
ਲੇਕਿਨ ਜਿਹੜੇ ਗੱਲ ਆਰਸੀ ਨੇ ਉਹਨਾਂ ਕੋਲ ਕਿਹਾ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ, ਇਸ ਲਈ ਧਰਨਾ ਦੇ ਰਹੇ ਆ, ਤਿੰਨ ਦਿਨ ਹੋ ਗਏ।
ਨਹੀਂ ਨਹੀਂ, ਅਸੀਂ ਤਾਂ ਕੱਲ੍ਹ ਦੀ ਰਿਪੋਰਟ ਬਣਾ ਕੇ ਭੇਜੀ ਆ। ਕੱਲ੍ਹ ਦੀ ਰਿਪੋਰਟ ਬਣਾ ਕੇ ਅਸੀਂ ਆਪਣੇ ਸਾਡੇ ਸੀ ਪੀ ਸਾਹਿਬ ਰਾਹੀਂ ਮਤਲਬ ਡੀ ਏ ਲੀਗਲ ਨੂੰ ਅਸੀਂ ਭੇਜਤੀ, ਕੱਲ੍ਹ ਦੀ ਭੇਜੀ ਰਿਪੋਰਟ ਬਣਾ ਕੇ।
ਇਹਨੇ ਜਿਹੜੇ ਧਰਨਾ ਲਾਏ ਉਹਨਾਂ ਨੂੰ ਉਠਾਇਆ ਨਹੀਂ ਗਿਆ, ਤੁਸੀਂ ਤੁਹਾਡੇ ਕੋਲ ਕਿਹਾ ਨਹੀਂ ਗਿਆ ਵੀ ਰਿਪੋਰਟ ਭੇਜ ਦਿੱਤੀ ਗਈ ਹੈ?
ਨਹੀਂ, ਅਸੀਂ ਉਹ ਕਰ ਰਹੇ ਹਾਂ ਗੱਲ। ਹਾਂ, ਇਹਨਾਂ ਦੇ ਮੋਹਤਬਰ ਬੰਦੇ ਸਾਡੇ ਕੋਲ ਬੈਠੇ ਨੇ ਅਤੇ ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਅਤੇ ਉਹਨਾਂ ਨੂੰ ਸਮਝਾ ਦਿਆਂਗੇ, ਸਮਝਾ ਕੇ ਸਾਰਾ ਅਤੇ ਜੋ ਵੀ ਹੈ ਮਾਮਲਾ ਇਹਨੂੰ ਸ਼ਾਂਤ ਕਰ ਲਾਂਗੇ, ਕੋਈ ਗੱਲ ਨਹੀਂ। ਬਿਲਕੁਲ ਪੀਸਫੁਲ ਬੈਠੇ ਨੇ, ਕੋਈ ਕੋਈ ਕੁਛ ਨਹੀਂ ਕਰ ਰਹੇ, ਬੜੇ ਵਧੀਆ ਆਰਾਮ ਨਾਲ ਬੈਠੇ ਨੇ, ਉਹ ਪੀਸਫੁਲ ਬੈਠੇ ਨੇ ਆਪਣੇ ਅਤੇ ਅਸੀਂ ਸਾਡੇ ਵੀ ਸੰਪਰਕ 'ਚ ਨੇ, ਅਸੀਂ ਵੀ ਉਹਨਾਂ ਨਾਲ ਸੰਪਰਕ ਕਰ ਰਹੇ ਹਾਂ। ਉਹਨਾਂ ਦੇ ਮੋਹਤਬਰ ਬੰਦੇ ਸਾਡੇ ਕੋਲ ਬੈਠੇ ਨੇ, ਮੇਰੇ ਦਫ਼ਤਰ ਹੀ ਬੈਠੇ ਨੇ ਅਤੇ ਬਸ ਜਲਦੀ ਇਹਨੂੰ ਸੋਲਵ ਕਰ ਕਰ ਲੈਂਦੇ ਹਾਂ। ਹਾਂਜੀ।